ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਕੈਬਨਿਟ ਦੇ ਵੱਲੋਂ ਲਏ ਫੈਸਲੇ ਤਹਿਤ ਮੁਲਾਜ਼ਮਾਂ ਨੂੰ ਤਿੰਨ ਤੋਂ ਲੈ ਕੇ ਬਿਆਲੀ ਮਹੀਨਿਆਂ ਦੌਰਾਨ ਏਰੀਅਰ ਕਿਸ਼ਤਾਂ ਦੇ ਰੂਪ ਦੇ ਵਿੱਚ ਮਿਲੇਗਾ। ਮੁਲਾਜ਼ਮਾਂ ਤੇ ਪੈਨਸ਼ਨਰਜ਼ ਨੂੰ ਮਹੀਨਾਵਾਰ ਕਿਸ਼ਤਾਂ ਦੇ ਵਿੱਚ ਨਸੀਬ ਹੋਵੇਗਾ। ਦੱਸਾਂਗੇ ਪੂਰੀ ਡਿਟੇਲ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਅੱਜ ਦੀ ਵੱਡੀ ਅਪਡੇਟ, ਪੰਜਾਬ ਦੀ ਕੈਬਨਿਟ ਨੇ ਫੈਸਲਾ ਜਿਹੜਾ ਕੀਤਾ ਹੈ, ਜਿਹੜਾ ਕਿ ਮੁਲਾਜ਼ਮਾਂ ਦੇ ਪੀਕ ਜਿਹੜੇ ਕਿ ਪੈਨਸ਼ਨ ਰਿਵੀਜ਼ਨ ਦਾ ਏਰੀਅਰ ਸੀ ਸਾਢੇ ਪੰਜ ਸਾਲਾਂ ਦਾ, ਛੇਵਾਂ ਤਨਖਾਹ ਕਮਿਸ਼ਨ ਦਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਉਹ ਦਿੱਤਾ ਜਾਵੇਗਾ। ਇਹਦੇ ਸੰਬੰਧ ਦੇ ਵਿੱਚ ਭਾਵ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਬਰੀਫ ਕੀਤਾ ਹੈ ਸੀ ਕਿ ਇਹ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਕਰੀਬ ਜਿਹੜਾ ਪੈਂਡਿੰਗ ਹੈ, ਏਰੀਅਰ ਹੈ, ਦਿੱਤਾ ਜਾਊਗਾ। ਪਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਵਿੱਚ ਬੜੀ ਹੀ ਚਰਚਾ ਜਾਰੀ ਹੈ ਵੀ ਕਿਹੜੇ ਰੂਪ ਦੇ ਵਿੱਚ ਮਿਲੇਗਾ, ਕਿੰਨੀਆਂ ਕਿਸ਼ਤਾਂ ਦੇ ਵਿੱਚ ਮਿਲੇਗਾ। ਇਹਦੇ ਸੰਬੰਧ ਦੇ ਵਿੱਚ ਭਾਵ ਕਿ ਕੈਬਨਿਟ ਨੇ ਜੋ ਕਿ ਫੈਸਲਾ ਕੀਤਾ, ਉਹਦੀ ਪੂਰੀ ਡਿਟੇਲ ਨਹੀਂ ਆਈ ਹੈ, ਪਰ ਜੋ ਸਾਨੂੰ ਜਾਣਕਾਰੀ ਮਿਲੀ ਹੈ ਵੀ ਜਿਹੜਾ ਕੈਬਨਿਟ ਸਬ ਕਮੇਟੀ ਨੇ ਜਿਹੜੀ ਕੋਈ ਤਜਵੀਜ਼ ਤਿਆਰ ਕੀਤੀ ਸੀ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਏਰੀਅਰ ਦੇਣ ਦੀ, ਉਹਦੇ ਤੇ ਮੋਹਰ ਜਿਹੜੀ ਹੈ ਕੈਬਨਿਟ ਨੇ ਲਾਈ ਹੈ। ਪੰਜਾਬ ਸਰਕਾਰ ਪਚਾਸੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੇ, ਉਹਨਾਂ ਨੂੰ ਤਿੰਨ ਕਿਸ਼ਤਾਂ ਦੇ ਵਿੱਚ ਏਰੀਅਰ ਦੇਵੇਗੀ, ਤਿੰਨ ਮਹੀਨਾਵਾਰ ਕਿਸ਼ਤਾਂ ਦੇ ਵਿੱਚ ਏਰੀਅਰ ਦੇਵੇਗੀ। ਭਾਵ ਕਿ ਪਚਾਸੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੇ, ਉਹਨਾਂ ਦਾ ਜਿੰਨਾ ਏਰੀਅਰ ਬਕਾਇਆ ਪੈਨਸ਼ਨ ਰਿਵੀਜ਼ਨ ਦਾ ਬਣਦਾ ਹੈ ਸਾਢੇ ਪੰਜ ਸਾਲ ਦਾ, ਉਹਨੂੰ ਤਿੰਨ ਕਿਸ਼ਤਾਂ ਦੇ ਵਿੱਚ ਵੰਡ ਕੇ ਤੇ ਮਹੀਨਾਵਾਰ ਕਿਸ਼ਤਾਂ ਜਿਹੜੀਆਂ ਉਹ ਦੇਣਗੇ। ਔਰ ਇਸ ਤੋਂ ਇਲਾਵਾ ਜੋ ਹੋਰ ਜਾਣਕਾਰੀ ਮਿਲੀ ਹੈ, ਜਿਹੜੇ ਪੈਨਸ਼ਨਰ ਪਚੱਤਰ ਸਾਲ ਤੋਂ ਲੈ ਕੇ ਪਚਾਸੀ ਸਾਲ ਦੇ ਦੌਰਾਨ ਨੇ, ਉਹਨਾਂ ਨੂੰ ਸਰਕਾਰ ਬਾਰਾਂ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਬਕਾਇਆ ਦੇਵੇਗੀ। ਭਾਵ ਕਿ ਬਾਰਾਂ ਮਹੀਨਿਆਂ ਬਾਅਦ ਜਿਹੜਾ ਹੈ ਕਿਸ਼ਤਾਂ ਉਹਨਾਂ ਨੂੰ ਬਕਾਇਆ ਦਿੱਤਾ ਜਾਊਗਾ ਔਰ ਇਹ ਬਕਾਇਆ ਜਿਹੜਾ ਹੈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਦੇਣਾ ਸ਼ੁਰੂ ਕੀਤਾ ਜਾਊਗਾ। ਔਰ ਬਾਰਾਂ ਮਹੀਨਿਆਂ ਦੇ ਵਿੱਚ ਜਿੰਨਾ ਟੋਟਲ ਪਚੱਤਰ ਤੋਂ ਲੈ ਕੇ ਪਚਾਸੀ ਸਾਲ ਦੇ ਪੈਨਸ਼ਨਰ ਦਾ ਏਰੀਅਰ ਹੈ, ਉਹਨਾਂ ਨੂੰ ਬਾਰਾਂ ਹਿੱਸਿਆਂ ਦੇ ਵਿੱਚ ਵੰਡ ਕੇ ਮਹੀਨਾਵਾਰ ਕਿਸ਼ਤਾਂ ਦੇ ਵਿੱਚ, ਬਾਰਾਂ ਮਹੀਨੇਵਾਰ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਊਗਾ। ਪਰ ਜਿਹੜੀ ਕੈਬਨਿਟ ਜਿਹੜੀ ਕਿ ਸਬ ਕਮੇਟੀ ਦੀ ਤਵੀਜ਼ ਹੈ, ਉਹਦੇ ਵਿੱਚ ਅੱਗੇ ਇਹ ਕਿਹਾ ਗਿਆ ਕਿ ਪਚੱਤਰ ਸਾਲ ਤੋਂ ਘੱਟ ਉਮਰ ਦੇ ਜਿਹੜੇ ਸਮੂਹ ਜਿਹੜੇ ਪੈਨਸ਼ਨਰਸ ਨੇ, ਉਹਨਾਂ ਨੂੰ ਬਿਆਲੀ ਮਹੀਨਿਆਂ ਵਾਰ ਜਿਹੜਾ ਕਿਸ ਤਰ੍ਹਾਂ ਜਿਹੜਾ ਕਿਸ ਤਰ੍ਹਾਂ ਵਿੱਚ ਜਿਹੜਾ ਹੈ ਜਿਹੜਾ ਏਰੀਅਰ ਦਿੱਤਾ ਜਾਊਗਾ ਔਰ ਉਹਨਾਂ ਨੂੰ ਏਰੀਅਰ ਦੀ ਕਿਸ਼ਤ ਜਿਹੜੀ ਹੈ ਪਹਿਲੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਮਹੀਨਾਵਾਰ ਬਿਆਲੀ ਕਿਸ਼ਤਾਂ ਦੇ ਵਿੱਚ ਉਹਨਾਂ ਨੂੰ ਏਰੀਅਰ ਜਿਹੜਾ ਹੈ ਮਿਲੇਗਾ। ਇਸੇ ਤਰ੍ਹਾਂ ਜੋ ਜਾਣਕਾਰੀ ਮਿਲੀ ਹੈ, ਰਿਵੀਜ਼ਨ ਲੀਵ ਇਨਕੈਸ਼ਮੈਂਟ ਦਾ ਏਰੀਅਰ ਜਿਹੜਾ ਹੈ, ਉਹ ਇਸ ਕੈਬਨਿਟ ਸਬ ਕਮੇਟੀ ਨੇ ਜੋ ਫੈਸਲਾ ਹੋਇਆ ਸੀ ਵੀ ਚਾਰ ਜਿਹੜੀ ਛੇ ਜਿਹੜੀ ਮੰਥਲੀ ਕਿਸ਼ਤਾਂ ਦੇ ਵਿੱਚ ਦਿੱਤਾ ਜਾਊਗਾ, ਪਰ ਚਾਰ ਕਿਸ਼ਤਾਂ ਦੇ ਵਿੱਚ ਦਿੱਤਾ ਜਾਊਗਾ ਔਰ ਹਰ ਛੇ ਮਹੀਨੇ ਬਾਅਦ ਇੱਕ ਕਿਸ਼ਤ ਜਿਹੜੀ ਆ ਉਹ ਏਰੀਅਰ ਦੀ ਇੰਪਲਾਈ ਨੂੰ ਮਿਲੇਗੀ। ਪੈਨਸ਼ਨਰ ਨੂੰ ਇਹ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹਦੀ ਕਿਸ਼ਤ ਜਿਹੜੀ ਹੈ ਪਹਿਲੀ ਜਿਹੜੀ ਉਹ ਸ਼ੁਰੂ ਹੋਏਗੀ। ਔਰ ਜਿੱਥੇ ਤੱਕ ਜਿਹੜੇ ਵਰਕਿੰਗ ਮੁਲਾਜ਼ਮ ਨੇ, ਮੁਲਾਜ਼ਮਾਂ ਨੇ, ਉਹਨਾਂ ਨੂੰ ਏਰੀਅਰ ਕਿਵੇਂ ਦਿੱਤਾ ਜਾਊਗਾ, ਇਸ ਕੈਬਨਿਟ ਸਬ ਕਮੇਟੀ ਦੀ ਜਿਹੜੀ ਤਵੀਜ਼ ਇੱਕ ਮੱਦ ਜਿਹੜਾ ਹੈ, ਉਹਦੇ ਅਨੁਸਾਰ ਮੁਲਾਜ਼ਮਾਂ ਨੂੰ ਛੱਤੀ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਏਰੀਅਰ ਦਿੱਤਾ ਜਾਊਗਾ, ਛੱਤੀ ਮਹੀਨਾਵਾਰ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਊਗਾ। ਪਰ ਨੋਟ ਕਰਨ ਵਾਲੀ ਗੱਲ ਇਹ ਹੈ, ਜਿੱਥੋਂ ਤੱਕ ਪੈਨਸ਼ਨ ਦੀ ਗੱਲ ਹੈ, ਉਹਨਾਂ ਬਾਰੇ ਤੇ ਜਿਹੜੀ ਤਵੀਜ਼ ਹੈ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਿਹੜੀ ਹੈ ਇਸ ਕਿਸਮਾਂ ਸ਼ੁਰੂ ਹੋ ਜਾਣਗੀਆਂ। ਪੈਨਸ਼ਨਰ ਦੇ ਖਾਤਿਆਂ ਵਿੱਚ ਉਹ ਪਹਿਲੀ ਜਿਹੜੀ ਹੈ ਕਿਸ਼ਤ ਏਰੀਅਰ ਦੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੈਣੀ ਸ਼ੁਰੂ ਹੋ ਜਾਏਗੀ। ਪਰ ਮੁਲਾਜ਼ਮਾਂ ਦੇ ਬਾਰੇ ਵਿੱਚ ਕਿਹਾ ਵੀ ਇਹਨਾਂ ਨੂੰ ਪਹਿਲੀ ਜਿਹੜੀ ਕਿਸ਼ਤ ਹੈ ਜਿਹੜੀ ਆ, ਇਹ ਕਹਿ ਲਈਏ ਏਰੀਅਰ ਦੇਣ ਦੀ ਕਿਸ਼ਤਾਂ ਜਿਹੜੀਆਂ ਨੇ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤੀਆਂ ਜਾਣਗੀਆਂ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਤੋਂ ਸੁਣਵਾਈਆਂ ਹੋ ਰਹੀਆਂ ਸੀ ਔਰ ਹਾਈ ਕੋਰਟ ਦੀ ਵੀ ਡਿਮਾਂਡ ਕਰ ਰਿਹਾ ਸੀ ਔਰ ਪੰਜਾਬ ਸਰਕਾਰ ਨੂੰ ਇਹ ਗੱਲ ਕਹਿ ਰਿਹਾ ਸੀ ਵੀ ਤੁਰੰਤ ਤਰਤੀਬ ਲਿਆਂਦੀ ਜਾਵੇ, ਤੁਸੀਂ ਮੁਲਾਜ਼ਮਾਂ ਨੂੰ ਜਿਹੜਾ ਉਹਨਾਂ ਦਾ ਸਾਢੇ ਪੰਜ ਸਾਲਾਂ ਦਾ ਏਰੀਅਰ ਕਈ ਸਾਲਾਂ ਦਾ ਰੁਕਿਆ ਪਿਆ ਹੈ, ਉਹ ਕਦੋਂ ਰਿਲੀਜ਼ ਕਰੋਗੇ? ਔਰ ਇੱਕ ਸਟੇਜ ਤੇ ਇੱਦਾਂ ਦੀ ਆ ਗਈ ਸੀ ਕਿ ਵੀ ਹਾਈ ਕੋਰਟ ਨੇ ਇੱਥੋਂ ਤੱਕ ਕਹਿ ਵੀ ਦਿੱਤਾ ਸੀ, ਤੁਸੀਂ ਮੁਲਾਜ਼ਮਾਂ ਨੂੰ ਜਿਹੜਾ ਏਰੀਅਰ ਹੈ, ਪੈਨਸ਼ਨਰ ਦਾ ਜਿਹੜਾ ਏਰੀਅਰ ਦੇਣ ਤੇ ਪੈਸੇ ਜਿਹੜੇ ਜਿਹੜੇ ਕਿ ਸਰਕਾਰ ਕਹਿੰਦੀ ਨਹੀਂ ਹੈਗੀ, ਪਰ ਦੂਸਰੇ ਪਾਸੇ ਸਾਰੇ ਖਰਚੇ ਚਾਰੇ ਨੇ। ਔਰ ਇੱਥੋਂ ਤੱਕ ਇਹ ਗੱਲ ਕਹੀ ਗਈ ਸੀ ਵੀ ਪੰਜਾਬ ਸਰਕਾਰ ਇੱਕ ਐਫੀਡੇਵਿਟ ਜਿਹਦੇ ਵਿੱਚ ਦੱਸਿਆ ਜਾਵੇ ਕਿ ਉਹਨਾਂ ਨੂੰ ਹੁਣ ਤੱਕ ਜਿਹੜੇ ਕਿ ਇਸ਼ਤਿਹਾਰਬਾਜ਼ੀ ਤੇ ਜਾਂ ਹੋਰ ਜਿਹੜੇ ਕਿੰਨੇ ਵੀ ਜਿਹੜੇ ਖਰਚੇ ਕੀਤੇ ਗਏ ਨੇ, ਜੋ ਇਸ ਮਾਮਲੇ ਦੀ ਸੁਣਵਾਈ ਜਿਹੜੀ ਹੈ ਹੁਣ ਚੌਵੀ ਮਾਰਚ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਡਬਲ ਬੈਂਚ ਤੇ ਹੋਏਗੀ। ਔਰ ਇੱਕ ਹੋਰ ਜਿਹੜੇ ਪੈਨਸ਼ਨਰਸ ਨੇ, ਅੱਸੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੇ, ਉਹਨਾਂ ਨੇ ਵੀ ਹਾਈ ਕੋਰਟ ਦੇ ਵਿੱਚ ਕੇਸ ਪਾਇਆ, ਜਿਹਦੇ ਵਿੱਚ ਉਹਨਾਂ ਨੇ ਤਰਕ ਦਿੱਤਾ ਵੀ ਉਹ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਜਾ ਰਹੇ ਆ ਅਤੇ ਉਹਨਾਂ ਨੂੰ ਸਰਕਾਰ ਏਰੀਅਰ ਨਹੀਂ ਦੇ ਰਹੀ। ਉਹ ਸੋ ਉਸੇ ਸਬੰਧ ਦੇ ਵਿੱਚ ਵੀ ਜੋ ਜਾਣਕਾਰੀ ਮਿਲੀ ਹੈ ਤੇ ਅਠਾਈ ਫਰਵਰੀ ਦੀ ਅਗਲੀ ਅਗਲੀ ਡੇਟ ਪਈ ਹੈ। ਸੋ ਇਸੇ ਮਾਮਲੇ ਦੇ ਵਿੱਚ ਹਾਈ ਕੋਰਟ ਵਿੱਚ ਵੀ ਪਹਿਲੋਂ ਚੱਲਦੇ ਰਹੇ ਨੇ ਇਹ ਕੇਸ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।